ਸਤਿ ਸ੍ਰੀ ਅਕਾਲ ਜੀ। ਸਭ ਤੋਂ ਪਹਿਲਾਂ ਤਾਂ ਜਿੰਨੇ ਤੁਸੀਂ ਆਪਣੀ ਇਹ ਵੀਡੀਓ ਦੇਖ ਰਹੇ ਹੋ ਜੀ, ਤੁਹਾਡਾ ਸਾਰਿਆਂ ਦਾ ਆਪਾਂ ਸਵਾਗਤ ਕਰਦੇ ਹਾਂ ਇੱਕ ਵਾਰ ਫਿਰ ਤੋਂ ਤੁਹਾਡੇ ਆਪ ਦੇ ਆਪਣੇ ਚੈਨਲ ਦੇ ਵਿੱਚ। ਹਰ ਰੋਜ਼ ਦੀ ਤਰ੍ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਅੱਜ ਲੈ ਕੇ ਪਹੁੰਚੇ ਹਾਂ ਜੀ। ਗੱਡੀਆਂ ਤੁਹਾਨੂੰ ਬਹੁਤ ਸਾਰੀਆਂ ਮਿਲ ਜਾਣਗੀਆਂ ਤੁਹਾਡੇ ਏਰੀਆ ਚੋਂ, ਜਿੰਨੇ ਕੁ ਰੇਟ 'ਚ ਤੁਸੀਂ ਕਹਿੰਦੇ ਸੀਗੇ ਓਨੇ ਕੁ ਰੇਟਾਂ 'ਚ। ਪੂਰੀ ਆਪਾਂ ਗੱਲਬਾਤ ਕਰਦੇ ਹਾਂ ਜੀ। ਪਹਿਲਾਂ ਤਾਂ ਆਪਣੇ ਚੈਨਲ ਦਾ ਵਟਸਐਪ ਨੰਬਰ ਨੋਟ ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਵੀ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਵੇਚਣਾ ਤੁਸੀਂ ਚਾਹੁੰਦੇ ਹੋ, ਆਪਣੇ ਕੋਲੇ ਭੇਜੋ, ਫ੍ਰੀ ਦੇ ਵਿੱਚ ਆਪਾਂ ਐਡ ਤੁਹਾਡੀ ਲਾ ਦਾਂਗੇ। ਆਪਣਾ ਵਟਸਐਪ ਨੰਬਰ ਪੂਰੀ ਵੀਡੀਓ 'ਚ ਉੱਤੇ ਹਮੇਸ਼ਾ ਲਿਖਿਆ ਰਹਿੰਦਾ ਸੀ। ਪਹਿਲੀ ਗੱਡੀ ਆਪਾਂ ਆਲਟੋ ਫਸਟ ਓਨਰ ਲੈ ਕੇ ਪਹੁੰਚੇ ਹਾਂ ਜੀ। ਦੋ ਹਜ਼ਾਰ ਛੇ ਮਾਡਲ ਗੱਡੀ ਆ, ਦੋ ਹਜ਼ਾਰ ਛੱਬੀ ਤੱਕ ਤਾਂ ਮਾਲਕ ਨੇ ਪਾਸਿੰਗ ਦੱਸੀ ਹੈ ਤੇ ਅੱਸੀ ਹਜ਼ਾਰ ਰੁਪਈਆ ਮਾਲਕ ਨੇ ਡਿਮਾਂਡ ਕਹੀ ਹੈ ਜੀ। ਗੱਡੀ ਸੋਹਣੀ ਹੈ ਜੀ, ਅੰਦਰੋਂ ਤੇ ਬਾਹਰੋਂ ਮਾਲਕ ਨੇ ਵੀਡੀਓ ਪੂਰੀ ਵਧੀਆ ਆਪਣੇ ਕੋਲ ਬਣਾ ਕੇ ਭੇਜੀ ਹੈ। ਹਰ ਚੀਜ਼ ਦੀ ਵੀਡੀਓ ਮਾਲਕ ਨੇ ਵਧੀਆ ਢੰਗ ਨਾਲ ਦਿਖਾਈ ਹੈ ਜੀ ਤੇ ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆਊਗੀ। ਗੱਡੀ ਦਾ ਰੇਟ ਤੁਹਾਨੂੰ ਪਸੰਦ ਆਊਗਾ ਜੀ। ਅੱਸੀ ਹਜ਼ਾਰ ਰੁਪਈਆ ਇੱਕ ਮਾਲਕ ਨੇ ਡਿਮਾਂਡ ਕੀਤੀ ਹੈ ਜੀ। ਮਾਲਕ ਕਹਿੰਦੇ ਸੀਗੇ ਮੌਕੇ ਤੇ ਰੇਟ ਵੀ ਕਰ ਲਾਂਗੇ। ਗੱਡੀ ਮਿਲੂਗੀ ਜੀ ਇਹ ਪਟਿਆਲੇ ਏਰੀਆ 'ਚ। ਮਾਲਕ ਦਾ ਨੰਬਰ ਸਕਰੀਨ ਤੇ ਹੈ, ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ। ਸੈਕਿੰਡ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ ਆਈ ਟੈਨ, ਦੋ ਹਜ਼ਾਰ ਨੌ ਮਾਡਲ ਗੱਡੀ ਆ ਜੀ। ਦੋ ਹਜ਼ਾਰ ਉਨੱਤੀ ਤੱਕ ਇਸ ਗੱਡੀ ਦੀ ਪਾਸਿੰਗ ਆਪਾਂ ਨੂੰ ਮਿਲ ਜੂਗੀ। ਡਿਮਾਂਡ ਇੱਕ ਲੱਖ ਪੰਤਾਲੀ ਹਜ਼ਾਰ ਰੁਪਈਆ ਤੇ ਮਾਲਕ ਦਾ ਏਰੀਆ ਜੀ ਰਾਮਪੁਰਾ ਫੂਲ, ਅਠਾਨਵੇਂ ਇੱਕ ਸੌ ਅਠਵੰਜਾ ਤੇ ਚੌਂਤੀ ਦੋ ਸੌ ਇਕਿਆਸੀ ਇਹ ਮਾਲਕ ਦਾ ਨੰਬਰ ਹੈ ਜੀ। ਗੱਲ ਤੁਸੀਂ ਕਰ ਸਕਦੇ ਹੋ ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ ਸੀ। ਬਾਕੀ ਗੱਡੀ ਇੱਕ ਵਾਰੀ ਚੈੱਕ ਕਰੋ, ਗੱਡੀ ਦੀਆਂ ਫੋਟੋਆਂ ਦੇਖੋ ਜੀ। ਮਾਲਕ ਨੇ ਅੰਦਰ ਦੀਆਂ, ਬਾਹਰ ਦੀਆਂ, ਸਾਈਡਾਂ ਤੋਂ, ਫਰੰਟ ਦੀਆਂ ਤੇ ਬੈਕ ਸਾਈਡ ਦੀਆਂ ਚਾਰੇ ਪਾਸਿਓਂ ਫੋਟੋਆਂ ਪੂਰੀਆਂ ਵਧੀਆ ਆਪਣੇ ਕੋਲੇ ਖਿੱਚ ਕੇ ਭੇਜੀਆਂ। ਬਾਕੀ ਤੁਹਾਨੂੰ ਸਾਰਿਆਂ ਨੂੰ ਗੱਡੀ ਇਹ ਪਸੰਦ ਆ ਗਈ ਹੋਊਗੀ। ਨੰਬਰ ਤੁਹਾਨੂੰ ਸਕਰੀਨ ਤੇ ਮਾਲਕ ਦਾ ਦੇ ਹੀ ਦਿੱਤਾ ਸੀ। ਕੋਈ ਵੀ ਗੱਲ ਕਰਨੀ ਹੈ ਜੀ, ਕਿਸੇ ਵੀ ਤਰ੍ਹਾਂ ਦੀ ਕਾਗਜ਼ ਪੱਤਰਾਂ ਬਾਰੇ ਗੱਲ ਕਰਨੀ ਹੈ, ਕੁਝ ਵੀ ਪੁੱਛਣਾ ਸੀ, ਮਾਲਕ ਨੂੰ ਇੱਕ ਵਾਰੀ ਫੋਨ ਲਾਜ਼ਮੀ ਲਾ ਲਿਓ। ਗੱਲ ਕਰਾਂਗੇ ਆਲਟੋ V X I K ten। ਗੱਡੀ ਚੈੱਕ ਕਰੋ ਜੀ, ਚਿੱਟੇ ਰੰਗ ਦੀ ਹੈ, ਸੋਹਣੀ ਗੱਡੀ ਹੈ। ਮਾਡਲ ਦੋ ਹਜ਼ਾਰ ਬਾਰਾਂ ਤੇ ਡਿਮਾਂਡ ਹੈ ਇੱਕ ਲੱਖ ਅਠਾਈ ਹਜ਼ਾਰ ਰੁਪਈਆ ਤੇ ਗੱਡੀ ਆ ਫਰੀਦਕੋਟ ਏਰੀਏ ਚੋਂ। ਗੱਡੀ ਤੁਹਾਨੂੰ ਪਸੰਦ ਆ ਗਈ ਹੋਊਗੀ ਜੀ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ ਤਾਂ ਮਾਲਕ ਦੇ ਘਰੇ ਜਾ ਕੇ ਦੇਖ ਸਕਦੇ ਹੋ। ਮਾਲਕ ਦੀ ਪਰਸਨਲ ਗੱਡੀ ਹੈ ਜੀ, ਮਾਲਕ ਨੇ ਵਧੀਆ ਰੱਖੀ ਹੋਈ ਹੈ, ਵਧੀਆ ਮਾਲਕ ਨੇ ਚਲਾਈ ਹੋਈ ਹੈ, ਕਮੀ ਕੋਈ ਨਹੀਂ। ਇੱਕ ਲੱਖ ਅਠਾਈ ਹਜ਼ਾਰ ਰੁਪਈਆ ਇੱਕ ਡਿਮਾਂਡ ਕੀਤੀ ਹੈ ਜੀ ਮਾਲਕ ਨੇ, ਕੋਈ ਫਿਕਸ ਰੇਟ ਨਹੀਂ ਹੈਗਾ। ਬਾਕੀ ਅੰਦਰ ਦੀ ਕੰਡੀਸ਼ਨ, ਬਾਹਰ ਦੀ ਕੰਡੀਸ਼ਨ, ਹਰ ਪਾਸਿਓਂ ਆਪਾਂ ਨੂੰ ਪੂਰੀ ਵਧੀਆ ਗੱਡੀ ਦੇਖਣ ਨੂੰ ਮਿਲੂਗੀ। ਫਰੀਦਕੋਟ ਜਾ ਕੇ ਦੇਖੋ ਜੀ, ਜੇ ਕਿਸੇ ਨੇ ਜਾ ਕੇ ਦੇਖਣੀ ਹੈ। ਨੰਬਰ ਸਕਰੀਨ ਤੇ ਹੈ ਮਾਲਕ ਦਾ, ਜਿਨ੍ਹਾਂ ਦੀ ਗੱਡੀ ਹੈ, ਚੁਰਾਨਵੇਂ ਇੱਕ ਸੌ ਪਚੱਤਰ ਜ਼ੀਰੋ ਸੰਤਾਲੀ ਜ਼ੀਰੋ ਨੌ। ਬਾਕੀ ਨਾਲ ਦੀ ਨਾਲ ਚੱਲਦੀ ਚੱਲਦੀ ਵੀਡੀਓ 'ਚ ਕਮੈਂਟ ਕਰਕੇ ਦੱਸੀ ਜਾਇਓ ਜੀ ਤੁਹਾਨੂੰ ਗੱਡੀਆਂ ਕਿਵੇਂ ਦੀਆਂ ਲੱਗ ਰਹੀਆਂ ਸੀ। ਜੇ ਆਪਣੀ ਵੀਡੀਓ ਵਧੀਆ ਲੱਗ ਰਹੀ ਹੈ, ਥੱਲੇ ਲਾਈਕ ਦਾ ਬਟਨ ਦਿੱਤਾ ਹੋਇਆ ਸੀ, ਜ਼ਰੂਰ ਦੱਬ ਦਿਓ। swift V D I ਗੱਡੀ ਦੀ ਆਪਾਂ ਗੱਲ ਕਰਾਂਗੇ ਜੀ ਹੁਣ। ਦੋ ਹਜ਼ਾਰ ਸੋਲਾਂ ਬਟਾ ਸਤਾਰਾਂ ਮਾਡਲ ਗੱਡੀ ਹੈ ਜੀ। ਸੋਲਾਂ ਚ ਮਾਲਕ ਨੇ ਲੈਤੀ ਸੀਗੀ, ਸਤਾਰਾਂ ਦੇ ਵਿੱਚ ਰਜਿਸਟ੍ਰੇਸ਼ਨ ਹੋਈ ਹੈ ਜੀ। ਅਠਾਸੀ ਹਜ਼ਾਰ ਕੁੱਲ ਗੱਡੀ ਚੱਲੀ ਹੋਈ ਹੈ। ਡਿਮਾਂਡ ਚਾਰ ਲੱਖ ਪਚਾਸੀ ਹਜ਼ਾਰ ਰੁਪਈਆ।
ਟਾਇਰਾਂ 'ਚ ਅਲਾਈ ਲੱਗੇ ਹੋਏ ਨੇ। ਅੰਮ੍ਰਿਤਸਰ ਤੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਅਸੀਂ। ਮਾਲਕ ਨੇ ਗੱਡੀ ਆਪਦੀ ਵੇਚਣੀ ਹੈ। ਇਹ ਗੱਡੀ ਸੋਹਣੀ ਹੈ ਜੀ, ਗੱਡੀ ਦਾ ਰੰਗ ਪੂਰਾ ਵਧੀਆ ਹੈਗਾ, ਚਲਾਉਣ 'ਚ ਵਧੀਆ ਸੀ, ਇੱਕ ਹੱਥ ਗੱਡੀ ਚੱਲੀ ਹੋਈ ਹੈ, ਮਾਲਕ ਨੇ ਸ਼ੌਂਕ ਨਾਲ ਚਲਾਈ ਹੋਈ ਹੈ, ਕੋਈ ਕਮੀ ਨਹੀਂ ਗੱਡੀ 'ਚ, ਨਾ ਕੋਈ ਗੱਡੀ ਕੰਮ ਭਾਲਦੀ ਹੈ ਸੀ, ਨਾ ਕੋਈ ਸਰਵਿਸ ਦਾ ਕੰਮ ਹੋਣ ਵਾਲਾ ਹੈਗਾ, ਨਾ ਕੋਈ ਅੰਦਰ ਦਾ ਨਾ ਕੋਈ ਬਾਹਰ ਦਾ, ਸਾਰਾ ਕੰਮ ਪਹਿਲਾਂ ਤੋਂ ਮਾਲਕ ਨੇ ਕਰਵਾ ਰੱਖਿਆ ਸੀ। ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਇਹ ਆ ਗਈ ਹੋਊਗੀ। ਅੰਮ੍ਰਿਤਸਰ ਜਾ ਕੇ ਦੇਖ ਸਕਦੇ ਹੋ। ਜੇ ਤੁਹਾਨੂੰ ਗੱਡੀ ਪਸੰਦ ਆਈ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਨਾਲ ਕਰੋ ਜੀ ਗੱਲਬਾਤ। ਪਚੱਤਰ ਜ਼ੀਰੋ ਬਿਆਸੀ ਸੱਠ ਡਬਲ ਜ਼ੀਰੋ ਅੱਠ ਮਾਲਕ ਦਾ ਇਹ ਨੰਬਰ ਹੈ ਜੀ, ਸਿੱਧੀ ਮਾਲਕ ਨਾਲ ਤੁਹਾਡੀ ਗੱਲ ਹੋ ਜੂਗੀ। ਮਰੂਤੀ ਅੱਠ ਸੌ ਗੱਡੀ ਇੱਕ ਲੈ ਕੇ ਪਹੁੰਚੇ ਅਸੀਂ। ਗੱਡੀ ਇਹ ਵੀ ਸੋਹਣੀ ਹੈ ਜੀ ਪੂਰੀ, ਤੇ ਮਾਡਲ ਦੋ ਹਜ਼ਾਰ ਸੱਤ ਹੈ ਇਹਦਾ। ਤੇ ਮਾਲਕ ਨੇ ਡਿਮਾਂਡ ਜਿਹੜੀ ਕੀਤੀ ਹੈ ਜੀ, ਇੱਕ ਵਾਰੀ ਪਚੱਤਰ ਹਜ਼ਾਰ ਰੁਪਇਆ ਇਹਨਾਂ ਨੇ ਦੱਸਿਆਗਾ। ਰੇਟ ਹੈ ਜੀ ਇੱਕ ਡਿਮਾਂਡ ਹੈ, ਕੋਈ ਫਿਕਸ ਰੇਟ ਨਹੀਂ ਹੈਗਾ। ਮਾਲਕ ਕਹਿੰਦੇ ਨੇ ਜੇ ਕਿਸੇ ਨੂੰ ਗੱਡੀ ਪਸੰਦ ਆਉਂਦੀ ਹੈ ਤਾਂ ਇੱਕ ਵਾਰੀ ਘਰੇ ਆਓ, ਗੱਡੀ ਨੂੰ ਇੱਕ ਵਾਰੀ ਚੈੱਕ ਕਰੋ ਜੀ, ਚਲਾ ਕੇ ਦੇਖੋ, ਸਟਾਰਟ ਕਰਕੇ ਦੇਖੋ। ਜਦੋਂ ਪੂਰੀ ਤਸੱਲੀ ਹੁੰਦੀ ਹੈ ਜੀ, ਜਦੋਂ ਕਾਗਜ਼ ਪੱਤਰ ਚੈੱਕ ਕਰ ਲਏ, ਟਰਾਈ ਲੈ ਲਈ, ਗੱਡੀ ਨੂੰ ਦੇਖ ਲਈ, ਤੇ ਉਹ ਤੋਂ ਬਾਅਦ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਰੇਟ ਘੱਟ ਵੱਧ ਕਰ ਲਾਂਗੇ, ਕੋਈ ਦਿੱਕਤ ਵਾਲੀ ਗੱਲ ਨਹੀਂ, ਰੇਟ ਕੀਤਾ ਜਾਊਗਾ ਜੀ। ਜੇ ਕਿਸੇ ਨੂੰ ਗੱਡੀ ਪਸੰਦ ਆਈ ਹੈ, ਕੋਈ ਜਾ ਕੇ ਦੇਖਣਾ ਚਾਹੁੰਦਾ ਗੱਡੀ ਨੂੰ, ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਇੱਕ ਵਾਰੀ ਦੇਖਿਓ ਲਾਜ਼ਮੀ ਜੀ। ਦੇਖ ਕੇ ਗੱਡੀ ਨੂੰ ਤੇ ਤੋਰ ਕੇ ਟਰਾਈ ਲੈ ਕੇ, ਸਟਾਰਟਿੰਗ ਦੇਖ ਕੇ, ਇੰਜਨ ਗੇਅਰ ਚੈੱਕ ਕਰਕੇ, ਪੂਰੀ ਤਸੱਲੀ ਕਰਕੇ ਖਰੀਦ ਕੇ ਲਿਆ ਸਕਦੇ ਹੋ। ਪੰਜਾਬ ਨੰਬਰ ਹੈ, ਮਾਲਕ ਦਾ ਨੰਬਰ ਪਚਾਨਵੇਂ ਨੌ ਸੌ ਤੇਈ ਤਰਾਨਵੇਂ ਚਾਰ ਸੌ ਸੱਠ। ਤੇ ਗੱਲ ਕਰਾਂਗੇ ਜੀ ਆਪਾਂ ਇੱਕ ਆਪਣੇ ਕੋਲੇ ਹੋਂਡਾ ਦੀ ਸਿਟੀ ਗੱਡੀ ਮਾਲਕ ਨੇ ਵੇਚਣ ਵਾਸਤੇ ਭੇਜੀ ਹੋਈ ਹੈ। ਦੋ ਹਜ਼ਾਰ ਅੱਠ ਮਾਡਲ ਗੱਡੀ ਹੈ ਇਹ, ਤੇ ਇਹਦੀ ਪਾਸਿੰਗ ਆਪਾਂ ਨੂੰ ਦੋ ਹਜ਼ਾਰ ਅਠਾਈ ਤੱਕ ਮਿਲ ਜੂਗੀ। ਰੇਟ ਮਾਲਕ ਨੇ ਨੱਬੇ ਹਜ਼ਾਰ ਰੁਪਇਆ ਇੱਕ ਡਿਮਾਂਡ ਕਹੀ ਹੈ, ਨੱਬੇ ਹਜ਼ਾਰ ਦੇ ਵਿੱਚੋਂ ਰੇਟ ਕੀਤਾ ਜਾਊਗਾ। ਪਟਿਆਲੇ ਤੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ ਅਸੀਂ। ਪਟਿਆਲੇ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਗੱਡੀ ਨੂੰ ਚਲਾ ਕੇ ਦੇਖ ਸਕਦੇ ਹੋ, ਗੱਡੀ ਨੂੰ ਸਟਾਰਟ ਕਰਕੇ ਦੇਖ ਸਕਦੇ ਹੋ। ਸਰਵਿਸ ਦਾ ਕੰਮ ਮਾਲਕ ਨੇ ਸਾਰਾ ਕਰਵਾ ਰੱਖਿਆ ਸੀ, ਤੇ ਗੱਡੀ ਤੁਹਾਨੂੰ ਸਾਰਿਆਂ ਨੂੰ ਪਸੰਦ ਆ ਜਾਊਗੀ, ਤੇ ਗੱਡੀ ਤੁਹਾਨੂੰ ਦੇਖਣ ਸਾਰੀ ਪਸੰਦ ਆ ਜਾਊ, ਇੰਨੀ ਕੁ ਤਾਂ ਗਾਰੰਟੀ ਹੈ ਜੀ। ਬਾਕੀ ਸੋਹਣੀ ਗੱਡੀ ਹੈ ਜੀ, ਬੰਪਰ ਬੂੰਪਰ ਪੂਰੇ ਵਧੀਆ ਪਏ ਨੇ। ਜੇ ਬੰਪਰਾਂ ਦੀ ਗੱਲ ਕਰੀਏ ਤਾਂ ਤੁਸੀਂ ਆਪ ਹੀ ਇੱਕ ਵਾਰੀ ਚੈੱਕ ਕਰੋ ਜੀ, ਪਿਛਲਾ ਬੰਪਰ ਦੇਖ ਲਓ ਤੇ ਫਰੰਟ ਵਾਲਾ ਦੇਖ ਲਓ, ਵਧੀਆ ਆਪਾਂ ਨੂੰ ਬੰਪਰ ਦੇਖਣ ਨੂੰ ਮਿਲ ਜਾਣਗੇ। ਨੱਬੇ ਹਜ਼ਾਰ ਦੀ ਮਾਲਕ ਨੇ ਗੱਡੀ ਦੇਣੀ ਹੈ ਜੀ, ਕੋਈ ਨੱਬੇ ਹਜ਼ਾਰ ਫਿਕਸ ਨਹੀਂ ਹੈਗਾ ਜੀ, ਮੌਕੇ ਤੇ ਕੀਤਾ ਵੀ ਜਾਊਗਾ। ਨੰਬਰ ਸਕਰੀਨ ਤੇ ਤੁਹਾਨੂੰ ਮਾਲਕ ਦਾ ਦੇ ਹੀ ਦਿੱਤਾ, ਕਰੋ ਜੀ ਗੱਲਬਾਤ। ਤੇ ਗੱਲ ਕਰਾਂਗੇ ਜੀ ਆਪਾਂ ਇੱਕ ਸਕੋਡਾ ਦੀ ਰੈਪਿਡ ਮਾਲਕ ਨੇ ਗੱਡੀ ਆਪਣੇ ਕੋਲੇ ਵੇਚਣ ਵਾਸਤੇ ਭੇਜੀ ਹੋਈ ਹੈ ਜੀ। ਰੈਪਿਡ ਗੱਡੀ ਹੈ, ਦੂਜੇ ਨਾਮ ਹੈ ਜੀ, ਦੋ ਹਜ਼ਾਰ ਚੌਦਾਂ ਮਾਡਲ ਹੈ, ਲਾਸਟ ਮਹੀਨਾ ਜੀ। ਦੋ ਅੱਸੀ ਮਾਲਕ ਨੇ ਇੱਕ ਡਿਮਾਂਡ ਕੀਤੀ ਹੈ। ਜਲਾਲਾਬਾਦ ਮਾਲਕ ਦਾ ਏਰੀਆ ਗਾ, ਤੇ ਜਾ ਕੇ ਦੇਖ ਸਕਦੇ ਹੋ। ਕਿਸੇ ਨੇ ਗੱਡੀ ਚਲਾ ਕੇ ਦੇਖਣੀ ਆ ਤਾਂ ਮਾਲਕ ਕਹਿੰਦੇ ਸੀਗੇ ਆਓ ਘਰੇ ਜਲਾਲਾਬਾਦ ਤੇ ਆ ਕੇ ਦੇਖੋ, ਸਟਾਰਟ ਕਰਕੇ ਦੇਖੋ, ਪੂਰੀ ਤਸੱਲੀ ਤੁਸੀਂ ਆ ਕੇ ਕਰ ਸਕਦੇ ਹੋ। ਮਾਲਕ ਨੇ ਕਿਹਾ ਜਿਹਨੂੰ ਵੀ ਪਸੰਦ ਆਉਂਦੀ ਆ ਘਰੇ ਆ ਜਾਓ, ਮਾਲਕ ਨੇ ਕਿਹਾ ਗੱਡੀ ਦੇਖ ਲਓ, ਚਲਾ ਕੇ ਦੇਖ ਲਓ, ਟਰਾਈ ਲੈ ਲਓ। ਜਦੋਂ ਪੂਰੀ ਤਸੱਲੀ ਹੋ ਗਈ ਸੀ, ਕਾਗਜ਼ ਪੱਤਰ ਸਾਰੇ ਦੇਖ ਲਏ, ਉਹ ਤੋਂ ਬਾਅਦ ਬਹਿ ਕੇ ਰੇਟ ਕੀਤਾ ਜਾਊਗਾ। ਚੁਰਾਨਵੇਂ ਛੇ ਸੌ ਤੇਤੀ ਤੇ ਨੱਬੇ ਇੱਕ ਸੌ ਸਤਾਰਾਂ। ਕਰੋ ਜੀ ਗੱਲਬਾਤ ਜਿਹੜੀ ਵੀ ਕਰਨੀ ਹੋਈ। ਨਾਲ ਦੀ ਨਾਲ ਕਮੈਂਟ ਕਰੀ ਜਾਇਓ ਜੀ, ਆਪਦਾ ਕੀਮਤੀ ਕਮੈਂਟ ਲਾਜ਼ਮੀ ਕਰਿਆ ਕਰੋ। ਜੇ ਤੁਹਾਨੂੰ ਵੀਡੀਓ ਵਧੀਆ ਲੱਗ ਰਹੀ ਹੈ ਤਾਂ ਥੱਲੇ ਇੱਕ ਲਾਈਕ ਦਾ ਬਟਨ ਦਿੱਤਾ ਹੋਇਆ ਜੀ, ਜਰੂਰ ਦੱਬ ਦਿਓ। ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰੋ, ਵੱਧ ਤੋਂ ਵੱਧ ਸਪੋਰਟ ਕਰਿਆ ਕਰੋ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ ਘਰ, ਕੋਠੀ, ਮਕਾਨ, ਗੱਡੀ, ਮੋਟਰਸਾਈਕਲ ਤੁਹਾਡੇ ਕੋਲ ਵੀ ਵੇਚਣਾ ਤੁਸੀਂ ਚਾਹੁੰਦੇ ਹੋ, ਉੱਤੇ ਆਪਣਾ ਚਿੱਟੇ ਜਿਹੇ ਅੱਖਰਾਂ 'ਚ ਵਟਸਅੱਪ ਨੰਬਰ ਆਪਣਾ ਲਿਖਿਆ ਰਹਿੰਦਾ ਜੀ, ਚੁਰਾਨਵੇਂ ਛੇ ਸੌ ਉਨਾਹਠ ਤੇ ਉਨੱਤੀ ਚਾਰ ਸੌ ਅਠਾਸੀ। ਆਪਣੇ ਕੋਲੇ ਵੀਡੀਓ ਜਾਣਕਾਰੀ ਫੋਟੋਆਂ ਭੇਜ ਦਿਓ, ਜਮਾ ਫ੍ਰੀ 'ਚ ਆਪਾਂ ਐਡ ਤੁਹਾਡੀ ਲਾ ਦਾਂਗੇ ਜੀ। ਤੇ ਆਪਣੇ ਕੋਲੇ ਭੇਜੋ ਜੀ ਛੇਤੀ ਤੋਂ ਛੇਤੀ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਹਰ ਰੋਜ਼ ਆਪਣੀ ਵੀਡੀਓ ਤੁਸੀਂ ਦੇਖਣਾ ਚਾਹੁੰਦੇ ਹੋ ਜੀ, ਤਾਂ ਥੱਲੇ ਇੱਕ ਚਿੱਟੇ ਜਿਹੇ ਰੰਗ ਦਾ ਸਬਸਕ੍ਰਾਈਬ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ ਹਰ ਰੋਜ਼ ਆਪਣੀ ਨਵੀਂ ਵੀਡੀਓ ਦੇਖਣ ਵਾਸਤੇ। ਕਰੇਟਾ ਗੱਡੀ ਦੀ ਆਪਾਂ ਗੱਲ ਕਰਾਂਗੇ ਜੀ। ਐਨ ਓ ਸੀ ਮਾਲਕ ਕਹਿੰਦੇ ਨੇ ਵੀ ਮਿਲ ਜੂਗੀ ਤੇ ਪਹਿਲੇ ਨਾਮ ਗੱਡੀ ਹੈ ਇਹ, ਤੇ ਸਾਢੇ ਕੁ ਪੰਜ ਲੱਖ ਰੁਪਈਆ ਮਾਲਕ ਵੱਲੋਂ ਡਿਮਾਂਡ ਦੱਸੀ ਗਈ ਹੈ ਜੀ। ਮਾਨਸਾ ਏਰੀਆ 'ਚੋਂ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਤੇ ਮਾਲਕ ਦਾ ਨੰਬਰ ਸਕਰੀਨ ਤੇ ਹੈ ਜੀ, ਚੁਰਾਨਵੇਂ ਸੱਤ ਸੌ ਬਿਆਸੀ ਇਕਤਾਲੀ ਸੱਤ ਸੌ ਚੌਂਤੀ। ਕਰੋ ਜੀ ਗੱਲ, ਜੇ ਕਿਸੇ ਨੇ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਗੱਲ ਕਰਨੀ ਹੋਈ, ਕੁਝ ਵੀ ਮਾਲਕ ਤੋਂ ਜੇ ਤੁਸੀਂ ਪੁੱਛਣਾ ਚਾਹੁੰਦੇ ਹੋ ਜੀ। ਗੱਲ ਕਰਾਂਗੇ ਜੀ, ਆਪਣੇ ਕੋਲੇ ਇੱਕ ਗੱਡੀ ਪਹੁੰਚੀ ਹੈ, ਆਈ ਟਵੰਟੀ ਗੱਡੀ ਹੈ ਜੀ। ਮਾਲਕ ਆਪ ਤਾਂ ਬਾਹਰ ਗਏ ਹੋਏ ਨੇ ਤੇ ਮਾਲਕ ਦੇ ਘਰੇ ਗੱਡੀ ਖੜੀ ਹੈ ਜੀ। ਮਾਲਕ ਦੀ ਪਰਸਨਲ ਗੱਡੀ ਹੈ ਜੀ ਤੇ ਮਾਲਕ ਨੇ ਚਲਾਈ ਹੋਈ ਆ, ਤੇ ਜਦੋਂ ਦੇ ਬਾਹਰ ਗਏ ਆ ਉਹ ਤੋਂ ਬਾਅਦ ਮਾੜੀ ਮੋਟੀ ਚੱਲੀ ਆ, ਐਵੇਂ ਕਵਰ ਪਾ ਕੇ ਮਾਲਕ ਦੇ ਜਿਹੜੇ ਘਰ ਦੇ ਨੇ ਉਹਨਾਂ ਨੇ ਖੜਾ ਰੱਖੀ ਹੈ ਜੀ। ਗੱਡੀ ਗਿਆਰਾਂ ਮਾਡਲ ਹੈ ਤੇ ਦੋ ਕੁ ਲੱਖ ਰੁਪਈਆ ਮਾਲਕ ਨੇ ਰੇਟ ਕਿਹਾ ਹੈਗਾ। ਅੰਮ੍ਰਿਤਸਰ ਮਾਲਕ ਦਾ ਏਰੀਆ ਗਾ, ਨੜਿਨਵੇਂ ਇੱਕ ਸੌ ਤਰਵੰਜਾ ਉੱਨੀ ਦੋ ਸੌ ਵੀਹ ਇਹ ਮਾਲਕ ਦਾ ਨੰਬਰ ਹੈਗਾ। ਗੱਲ ਕਰਾਂਗੇ ਜੀ, ਆਪਣੇ ਕੋਲ ਇੱਕ ਅਲਟੋ ਗੱਡੀ ਮਾਲਕ ਨੇ ਸੇਲ ਵਾਸਤੇ ਭੇਜੀ ਹੋਈ ਹੈ, ਦੋ ਹਜ਼ਾਰ ਛੇ ਮਾਡਲ ਗੱਡੀ ਹੈ ਜੀ ਤੇ ਸੱਠ ਹਜ਼ਾਰ ਰੁਪਈਆ ਮਾਲਕ ਨੇ ਇੱਕ ਡਿਮਾਂਡ ਕਹੀ ਹੈ ਜੀ। ਮਾਨਸਾ ਏਰੀਆ ਚੋਂ ਗੱਡੀ ਆਪਾਂ ਇਹ ਲੈ ਕੇ ਪਹੁੰਚੇ ਹਾਂ, ਜਾ ਕੇ ਦੇਖ ਸਕਦੇ ਹੋ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਕਿਸੇ ਨੇ ਚਲਾ ਕੇ ਦੇਖਣੀ ਹੈ, ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣੀ ਹੈ, ਸਟਾਰਟ ਕਰਕੇ ਦੇਖ ਸਕਦੇ ਹੋ। ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ ਜੀ। ਬਾਕੀ ਰੇਟ ਤੁਹਾਨੂੰ ਮੈਂ ਦੱਸ ਹੀ ਦਿੱਤਾ, ਮਾਲਕ ਦਾ ਮੋਬਾਈਲ ਨੰਬਰ ਵੀ ਤੁਹਾਨੂੰ ਮਿਲ ਗਿਆ ਸੀ, ਗੱਲਬਾਤ ਕਰੋ ਜਿਹੜੀ ਵੀ ਕਰਨੀ ਹੋਈ। ਬਾਕੀ ਹੁਣ ਮੈਨੂੰ ਕਮੈਂਟ ਕਰਕੇ ਦੱਸੋ ਜੀ ਤੁਹਾਨੂੰ ਵੀਡੀਓ ਕਿਵੇਂ ਦੀ ਲੱਗੀ। ਜੇ ਤੁਹਾਨੂੰ ਵੀਡੀਓ ਪਸੰਦ ਆਈ ਹੈ, ਵਧੀਆ ਲੱਗੀ ਹੈ ਜੀ, ਲਾਈਕ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਇੱਕ ਵਾਰੀ ਚੈੱਕ ਕਰ ਲਓ, ਜੇ ਸਬਸਕ੍ਰਾਈਬ ਹਾਲੇ ਤੱਕ ਨਹੀਂ ਕੀਤਾ ਜ਼ਰੂਰ ਕਰ ਦਿਓ ਜੀ। ਤੇ ਵੀਡੀਓ ਨੂੰ ਲਾਈਕ ਸ਼ੇਅਰ ਕਰਨਾ ਨਾ ਭੁੱਲਿਓ ਜੀ। ਤੇ ਐਡ ਕਰਵਾਉਣੀ ਹੈ ਤੁਸੀਂ ਕੁਝ ਵੀ ਹੈ ਤੁਹਾਡੇ ਕੋਲੇ ਭੇਜੋ ਆਪਣੇ ਕੋਲੇ, ਫ੍ਰੀ ਚ ਆਪਾਂ ਐਡ ਤੁਹਾਡੀ ਲਾ ਦਾਂਗੇ।